ਜੇਕਰ ਤੁਸੀਂ ਆਪਣਾ ਘਰ ਬਣਾਉਣ ਜਾ ਰਹੇ ਹੋ ਤਾਂ ਤੁਹਾਨੂੰ ਸਭ ਤੋਂ ਪਹਿਲਾਂ ਇਹ ਦੇਖਣਾ ਹੋਵੇਗਾ ਕਿ ਜਿਸ ਆਰਕੀਟੈਕਟ ਤੋਂ ਤੁਸੀਂ ਆਪਣਾ ਘਰ, ਮਕਾਨ ਜਾਂ ਕੋਈ ਇਮਾਰਤ, ਮਾਲ, ਫੈਕਟਰੀ ਜਾਂ ਕੋਈ ਹੋਰ ਵੱਡੀ ਜਿਹੜੀ ਤੁਹਾਡੀ ਸੁਪਨਿਆਂ ਦੀ ਇਮਾਰਤ ਆ, ਉਹ ਬਣਾਉਣ ਵਾਲਾ ਆਰਕੀਟੈਕਟ ਕੀ ਅਸਲੀ ਆਰਕੀਟੈਕਟ ਹੈ ਜਾਂ ਆਪੇ ਬਣਿਆ ਆਰਕੀਟੈਕਟ ਹੈ। ਕਿਉਂਕਿ ਇਹ ਸਵਾਲ ਅੱਜ ਅਸੀਂ ਆਪਣੇ ਚੈਨਲ ਦੇ ਮਾਧਿਅਮ ਤੋਂ ਇਸ ਕਰਕੇ ਚੁੱਕ ਰਹੇ ਹਾਂ ਕਿਉਂਕਿ ਲੁਧਿਆਣਾ ਆਰਕੀਟੈਕਟ ਐਸੋਸੀਏਸ਼ਨ ਦੇ ਚੇਅਰਮੈਨ ਸਰਦਾਰ ਕਰਮਜੀਤ ਸਿੰਘ ਨਾਰੰਗਵਾਲ ਨੇ ਇਹ ਮੁੱਦਾ ਜਿਹੜਾ ਅੱਜ ਚੁੱਕਿਆ ਕਿ ਲੁਧਿਆਣੇ ਦੇ ਵਿੱਚ ਲਗਭਗ ਦੋ ਸੌ ਆਰਕੀਟੈਕਟ ਜਿਹੜੇ ਖੁਦ ਬਣੇ ਆਰਕੀਟੈਕਟ ਨੇ, ਕੁਆਇਪ ਆਰਕੀਟੈਕਟ ਜਿਨ੍ਹਾਂ ਦੀ ਉਹਨਾਂ ਨੇ ਜਿਨ੍ਹਾਂ ਦੀ ਸ਼੍ਰੰਖਲਾ ਦੇ ਵਿੱਚ ਰੱਖਿਆ ਵੀ ਇਹੋ ਜਿਹੇ ਆਰਕੀਟੈਕਟ ਲੋਕਾਂ ਨੂੰ ਵੱਡਾ ਨੁਕਸਾਨ ਪਹੁੰਚਾ ਰਹੇ ਨੇ। ਤੇ ਅਸੀਂ ਸਾਰਾ ਮਾਮਲਾ ਜਿਹੜਾ ਕਰਮਜੀਤ ਸਿੰਘ ਤੋਂ ਹੀ ਜਾਣਦੇ ਹਾਂ ਕਿ ਕੀ ਪੂਰਾ ਮਾਮਲਾ ਜਿਹੜਾ ਉਸ ਬਾਰੇ ਦਰਸ਼ਕਾਂ ਨੂੰ ਉਹ ਜਾਣਕਾਰੀ ਦੇਣਾ। ਹਾਂਜੀ,
ਮੈਂ ਪਹਿਲਾਂ ਅਦਾਰਾ ਪਹਿਰੇਦਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਇਸ ਮੁੱਦੇ ਨੂੰ ਛੋਹਿਆ। ਬੀਇੰਗ ਏ ਆਰਕੀਟੈਕਟ ਔਰ ਚੇਅਰਮੈਨ ਆਰਕੀਟੈਕਟ ਐਸੋਸੀਏਸ਼ਨ, ਮੈਂ ਆਪਣੇ ਤੁਹਾਨੂੰ ਵਿਚਾਰ ਪ੍ਰਗਟ ਕਰ ਰਿਹਾ ਕਿ ਇਹ ਮੁੱਦਾ ਅਸੀਂ ਦੋ ਹਜ਼ਾਰ ਤੋਂ ਸਰਕਾਰ ਦੇ ਧਿਆਨ ਵਿੱਚ ਲਿਆਂਦਾ ਹੈ ਕਿ ਕਈ ਕੈਜੂਅਲਟੀਆਂ ਹੋਈਆਂ ਨੇ ਲੁਧਿਆਣੇ ਦੇ ਵਿੱਚ, ਜਿਵੇਂ ਚਾਵਲਾ ਚਿਕਨ ਵਾਲੇ ਦੀ ਡੈਥ ਹੋਈ, ਇਸ ਤਰ੍ਹਾਂ ਦੀਆਂ ਕਈ ਬਿਲਡਿੰਗ ਕਲੈਪਸ ਹੋਈਆਂ, ਇੱਥੇ ਸਾਡਾ ਵੱਡਾ ਇੱਕ ਅਗਨੀਕਾਂਡ ਹੋਇਆ। ਇਹ ਸਾਰਾ ਜਿਹੜਾ ਹੈਗਾ ਇਹ due to the quacks architect, ਜਿਹੜੇ ਆਪਣੇ ਆਪ ਨੂੰ ਆਰਕੀਟੈਕਟ ਦੱਸਦੇ ਨੇ ਪਰ ਉਹ ਕੁਆਲੀਫਾਈਡ ਆਰਕੀਟੈਕਟ ਨਹੀਂ। ਮੈਂ ਮੁੱਦੇ ਦੀ ਗੱਲ ਕਰਦਾ ਕਿ ਲੁਧਿਆਣਾ ਸ਼ਹਿਰ ਦੀ ਜਿਹੜੀ ਆਬਾਦੀ ਹੈ ਉਹ ਕੋਈ ਦੋ ਢਾਈ ਕਰੋੜ ਤੱਕ ਅਸੀਂ ਪਹੁੰਚ ਗਏ ਹਾਂ, ਪਰ ਸਾਡੀ ਪਲੈਨਿੰਗ ਔਰ ਡਿਜ਼ਾਈਨਿੰਗ ਬਹੁਤ ਸਾਡੀ ਖਰਾਬ ਹੋ ਰਹੀ ਹੈ। ਮੈਂ ਅੱਗੇ ਵੀ ਲੁਧਿਆਣਾ ਆਰਕੀਟੈਕਟ ਐਸੋਸੀਏਸ਼ਨ ਵੱਲੋਂ ਸਾਰੇ ਪਲੇਟਫਾਰਮਾਂ ਤੇ ਗੱਲ ਕਰਦਾ ਕਿ ਸਾਨੂੰ ਲੁਧਿਆਣੇ ਬਾਰੇ ਸੋਚਣਾ ਪੈਣਾ। ਪਹਿਲਾਂ ਤਾਂ ਜਿਹੜੇ ਜਿੰਨੇ ਵੀ ਕੁਐਕਸ ਨੇ ਉਹਨਾਂ ਦੇ ਡਿਗਰੀਆਂ ਚੈੱਕ ਕਰਕੇ ਉਹ ਉਹੀ ਬੰਦਾ, ਅਸੀਂ ਅਵੇਅਰਨੈਸ ਕੈਂਪ ਵੀ ਲਾਇਆ ਇੱਕ ਸ਼ੋਅ ਦੇ ਉੱਪਰ ਕਿ ਜਿਹੜੇ ਸਾਡੇ ਲੁਧਿਆਣੇ ਦੇ ਮਕਾਨ ਜਿਹਨਾਂ ਨੇ ਉਸਾਰੀ ਕਰਨੀ ਆ, ਫੈਕਟਰੀਆਂ ਉਸਾਰੀ ਕਰਨੀ ਆ, ਉਹ ਪਹਿਲਾਂ ਬੰਦੇ ਦੀ ਪਛਾਣ ਕਰਨ ਕਿ ਉਹ ਬੰਦੇ ਕੋਲੇ ਕਾਉਂਸਲ ਆਫ ਆਰਕੀਟੈਕਟ the degree ਹੈ, ਉਹਦੇ ਕੋਲੇ ਕਾਉਂਸਲ ਆਫ ਆਰਕੀਟੈਕਟ ਦਾ ਨੰਬਰ ਹੈ, ਉਹ ਕੁਆਲੀਫਾਈਡ ਆਰਕੀਟੈਕਟ ਹੈ, ਫਿਰ ਹੀ ਉਹ ਤੋਂ ਕੰਮ ਕਰਾਉਣ। ਇਸ ਕਰਾਉਣ ਦੇ ਨਾਲ ਸਾਡਾ ਅਸੀਂ ਬਹੁਤ ਸਾਰਾ ਮਸਲਾ ਅਸੀਂ ਹੱਲ ਕਰ ਲਵਾਂਗੇ। ਔਰ ਦੂਸਰਾ, ਜੇ ਸਾਡੇ ਕਾਰਪੋਰੇਸ਼ਨ ਹੈ, ਸਾਡੀ ਗਲਾਡਾ, ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਅਫੀਸਰ ਸਾਹਿਬਾਨ ਨੂੰ ਕਿ ਉਹ ਵੀ ਜਿਹੜੇ ਨਕਸ਼ੇ ਸਬਮਿਟ ਹੁੰਦੇ ਨੇ ਉਹਨਾਂ ਦੇ ਚੈੱਕ ਕਰਨ ਕਿ ਡਿਗਰੀ ਹੋਲਡਰ ਦੇ ਦਸਤਖਤ ਨੇ, ਤਾਂ ਕਿ ਇਹ ਜਿਹੜਾ ਸਾਡਾ ਇੱਕ ਆਰਕੀਟੈਕਟ ਉੱਨੀ ਸੌ ਬਹੱਤਰ ਹੈ ਉਹਦੀ ਅਸੀਂ ਇਨ ਬਿਨ ਪਾਲਣਾ ਕਰ ਸਕੀਏ। ਦੂਸਰਾ ਪੱਖ ਹੈਗਾ ਕਿ ਸਾਡੇ ਸ਼ਹਿਰ ਦਾ ਜਿਹੜਾ ਫੈਲਾਅ ਹੈ ਉਹ ਬਹੁਤ ਅਨਪਲੈਨਡ ਤਰੀਕੇ ਨਾਲ ਹੋ ਰਿਹਾ ਹੈ, ਉਹਨੂੰ ਪਲਾਨ ਕਰਨ ਦੀ ਲੋੜ ਹੈ।
ਇੱਕ ਮਾਸਟਰ ਪਲਾਨ ਸਾਡਾ ਬਣਿਆ ਹੋਇਆ। ਮੈਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਔਰ ਮਿਨਿਸਟਰ ਸਾਹਿਬ ਲੋਕਲ ਬਾਡੀ ਔਰ ਹਾਊਸਿੰਗ ਡਿਪਾਰਟਮੈਂਟ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਉਹ ਜੋ ਅਸੀਂ ਲੁਧਿਆਣਾ ਦਾ ਮਾਸਟਰ ਪਲਾਨ ਬਣਾਇਆ ਹੋਇਆ, ਉਹਨੂੰ ਇਨ ਬਿਨ ਲਾਗੂ ਕਰੀਏ। ਮੇਰਾ ਮਤਲਬ ਕਹਿਣ ਤੋਂ ਜੇ ਅਸੀਂ ਹੋਰ ਕੁਝ ਨਹੀਂ ਕਰ ਸਕਦੇ, ਅਸੀਂ ਜ਼ਮੀਨਾਂ ਅਕਵਾਇਰ ਨਹੀਂ ਕਰ ਸਕਦੇ, ਕਿ ਜਿਹੜੀਆਂ ਸਾਡੀਆਂ ਆਊਟਸਕਰਟ ਤੇ ਰੋਡਸ ਨੇ, ਮਾਸਟਰ ਪਲਾਨ ਦੀਆਂ ਪ੍ਰਪੋਜ਼ਡ ਰੋਡਸ ਨੇ, ਅਸੀਂ ਉਹ ਅਕਵਾਇਰ ਕਰਕੇ ਤਾਂ ਘੱਟੋ ਘੱਟ ਅਸੀਂ ਆਪਣੀ ਸੁਸਾਇਟੀ ਨੂੰ ਦਈਏ ਕਿ ਅਸੀਂ ਕਲੋਨੀਆਂ ਜਾਣ ਵਾਸਤੇ ਸਾਨੂੰ ਕੋਈ ਪ੍ਰੋਬਲਮ ਨਾ ਆਵੇ। ਅਸੀਂ ਆਉਣ ਤੋਂ ਆਉਣ ਵਾਲੇ ਪੰਜਾਹ ਸਾਲ 'ਚ ਕੀ ਕਰਾਂਗੇ? ਮੇਰੀ ਬੇਨਤੀ ਇਹ ਹੈ ਕਿ ਜਿਹੜਾ ਉੱਨੀ ਸੌ ਇਕਹੱਤਰ ਤੋਂ ਲੈ ਕੇ ਉੱਨੀ ਸੌ ਛਿਹੱਤਰ ਦਾ ਸਮਾਂ ਸੀ, ਮਾਨਯੋਗ ਮਹਿਰੂਮ ਮੁੱਖ ਮੰਤਰੀ ਗਿਆਨੀ ਜੈਲ ਸਿੰਘ ਔਰ ਸਰਦਾਰ ਮਹਿਰੂਮ ਸਰਦਾਰ ਸ਼ਿਵ ਸਿੰਘ ਜੀ, ਚੇਅਰਮੈਨ ਇੰਪਰੂਵਮੈਂਟ ਟਰਸਟ ਲੁਧਿਆਣਾ, ਜਿਨ੍ਹਾਂ ਨੇ ਕਿ ਬਹੁਤ ਤਰਤੀਬ ਤਰਕੀਬ ਔਰ ਇਮਾਨਦਾਰੀ ਦੇ ਨਾਲ ਲੁਧਿਆਣਾ ਦਾ ਵਿਕਾਸ ਕੀਤਾ ਤੇ ਅੱਜ ਅਸੀਂ ਸਾਹ ਲੈ ਰਹੇ ਹਾਂ। ਜਿਹੜੀਆਂ ਵੀ ਡਿਵੈਲਪਮੈਂਟ ਸਕੀਮਾਂ, ਛੱਬੀ ਡਿਵੈਲਪਮੈਂਟ ਸਕੀਮਾਂ ਉਹਨਾਂ ਨੇ ਇਕਹੱਤਰ ਤੋਂ ਲੈ ਕੇ ਛਿਹੱਤਰ ਤੱਕ ਬਣਾਈਆਂ, ਉਸ ਤੋਂ ਬਾਅਦ ਕੋਈ ਸਕੀਮ ਨਹੀਂ ਬਣੀ। ਸਾਡੇ ਤਿੰਨ ਫੇਜ਼ ਬਣੇ ਨੇ, ਫੇਜ਼ ਇੱਕ, ਫੇਜ਼ ਦੋ ਔਰ ਫੇਜ਼ ਤਿੰਨ ਦੁੱਗਰੀ ਦੇ, ਉਸ ਤੋਂ ਬਾਅਦ ਕੋਈ ਸਾਡੇ ਕੋਲ ਫੇਜ਼ ਨਹੀਂ ਹੈ। ਸੋ ਮੈਂ ਜਿਹੜੀਆਂ ਸਾਡੀਆਂ ਅਸੀਂ ਜਿਹੜੇ ਪ੍ਰਾਈਵੇਟ ਕੋਲੋਨਾਈਜ਼ਰ ਵੀ ਮੈਂ ਬੇਨਤੀ ਕਰਦਾ, ਘੱਟੋ ਘੱਟ ਮਾਸਟਰ ਪਲਾਨ ਦੀ ਜ਼ਰੂਰ ਤੁਸੀਂ ਪਾਲਣਾ ਕਰ ਲਓ, ਤਾਂ ਕਿ ਅਸੀਂ ਆਉਣ ਵਾਲੀ ਜਿਹੜੀ ਸਾਡੀ ਜਨਰੇਸ਼ਨ ਹੈ ਉਹਨੂੰ ਅਸੀਂ ਘੱਟੋ ਘੱਟ ਰੋਡ ਵਰਕ ਨੈਟਵਰਕ ਦਾ ਅਸੀਂ ਪੂਰਾ ਦੇ ਸਕੀਏ। ਅਸੀਂ ਕੋਈ ਪਬਲਿਕ ਪਲੇਸ ਵਾਸਤੇ ਕੋਈ ਜਗ੍ਹਾ ਨਹੀਂ ਛੱਡੀ, ਅਸੀਂ ਕੋਈ ਐਡਿਟੋ ਐਗਜ਼ੀਬਿਸ਼ਨ ਹਾਲ ਲਈ ਜਗ੍ਹਾ ਨਹੀਂ ਛੱਡੀ। ਅਸੀਂ ਆਉਣ ਵਾਲੇ ਸਾਹ ਕਿੱਥੋਂ ਸਾਹ ਲਵਾਂਗੇ? ਸੋ ਮੇਰੀ ਬੇਨਤੀ ਹੈ ਸਰਕਾਰ ਨੂੰ ਵੀ ਪੁਰਜੋਰ ਮੇਰੀ ਬੇਨਤੀ ਹੈ as a chairman Ludhiana architect association ਕਿ ਤੁਸੀਂ ਆਪਣੀਆਂ ਕਾਰਪੋਰੇਸ਼ਨਾਂ ਦੇ ਵਿੱਚ, ਹਰੇਕ ਕਾਰਪੋਰ ਦੇ ਵਿੱਚ ਕਾਰਪੋਰੇਸ਼ਨ ਦੇ ਵਿੱਚ ਤੁਹਾਡੇ ਕੋਲੇ ਪਲੈਨਰ, ਆਰਕੀਟੈਕਟ ਔਰ ਡਿਜ਼ਾਈਨਰ ਜਿਹੜੇ ਕਿ ਨਹੀਂ ਹੈ। ਸਿੰਗਾਪੁਰ ਦੀ ਤੁਹਾਨੂੰ ਮੈਂ ਮਿਸਾਲ ਦੇਣ ਲੱਗਿਆ, ਸਿੰਗਾਪੁਰ ਦੀ ਜੋ ਪਲੈਨਿੰਗ ਹੈ ਉਹ ਇੱਕ ਛੱਤ ਥੱਲੇ ਹੁੰਦੀ ਹੈ। ਉੱਥੇ ਸਾਡੀ ਡਿਜ਼ਾਈਨਿੰਗ ਹੁੰਦੀ ਹੈ, ਉੱਥੇ ਸਾਡੀ ਪਲੈਨਿੰਗ ਹੁੰਦੀ ਹੈ ਔਰ ਉੱਥੇ ਸਾਡੀ ਐਗਜ਼ੀਕਿਊਸ਼ਨ ਹੁੰਦੀ ਹੈ। ਉਹ ਸਾਰਾ ਸਟਾਫ ਇੱਕੋ ਥੱਲੇ ਬੈਠਾ। ਇੰਪਰੂਵਮੈਂਟ ਟਰਸਟ ਆਪਣਾ ਕੰਮ ਕਰੀ ਜਾ ਰਿਹਾ, ਗਲਾਡਾ ਆਪਣਾ ਕੰਮ ਕਰੀ ਜਾ ਰਿਹਾ, ਕਾਰਪੋਰੇਸ਼ਨ ਆਪਣਾ ਕੰਮ ਕਰੀ ਜਾ ਕਰੀ ਜਾ ਰਿਹਾ ਤੇ ਤਾਲਮੇਲ ਕਿਸੇ ਦਾ ਨਹੀਂ ਹੈ। ਸੋ ਮੈਂ ਬੇਨਤੀ ਕਰਦਾ ਕਿ ਸਰਦਾਰ ਭਰਪੂਰ ਸਿੰਘ ਮਹਿਰੂਮ ਸਰਦਾਰ ਭਰਪੂਰ ਸਿੰਘ ਗਰੇਵਾਲ, ਜੋ ਗੁੱਜਰਵਾਲ ਤੋਂ ਮੇਰੇ ਪਿੰਡ ਤੋਂ ਸੀ, ਉਹਨਾਂ ਨੇ ਇੱਕ ਉੱਨੀ ਸੌ ਸੱਤਰ ਦੇ ਵਿੱਚ ਇੱਕ ਟਾਊਨ ਪਲੈਨਿੰਗ ਬੋਰਡ ਦੀ ਪ੍ਰਪੋਜ਼ਲ ਭੇਜੀ ਸੀ ਗਵਰਨਮੈਂਟ ਨੂੰ, ਜਿਹੜੀ ਕਿ ਆ ਕੇ ਉੱਨੀ ਸੌ ਪਚਾਨਵੇਂ ਵਿੱਚ ਪੁੱਡਾ ਬਣਿਆ। ਉਹ ਕਹਿੰਦੇ ਸੀ ਇੱਕ ਟਾਊਨ ਪਲੈਨਿੰਗ ਅਥਾਰਟੀ ਬਣਾ ਦਿਓ, ਉਹਦੇ ਅਧੀਨ ਹੀ ਕਾਰਪੋਰੇਸ਼ਨ, ਉਹਦੇ ਅਧੀਨ ਹੀ ਇੰਪਰੂਵਮੈਂਟ ਟਰਸਟ, ਉਹਦੇ ਅਧੀਨ ਹੀ ਸਾਡੀ ਗਲਾਡਾ। ਸੋ ਮੈਂ ਬੇਨਤੀ ਕਰੂੰਗਾ ਸਰਕਾਰ ਨੂੰ ਵੀ ਜੇ ਲੁਧਿਆਣੇ ਨੂੰ ਆਪਾਂ ਸਮਾਰਟ ਸਿਟੀ ਅਸਲੀ ਸ਼ਬਦਾਂ ਵਿੱਚ ਬਣਾਉਣਾ, ਤੁਹਾਡੇ ਕੋਲ ਤਾਂ ਸਾਰੀਆਂ ਫੋਕੀਆਂ ਗੱਲਾਂ ਨੇ।
ਦੋ ਸਾਲ ਤੋਂ ਤੁਸੀਂ ਸਮਾਰਟ ਸਿਟੀ ਦਾ ਰੌਲਾ ਪਾ ਰਹੇ ਹੋ, ਕੁਛ ਕੋਈ ਵੀ ਨਹੀਂ ਹੋਇਆ, ਕਿਉਂਕਿ ਤੁਹਾਡੇ ਕੋਲ ਕੁਆਲੀਫਾਈਡ ਸਟਾਫ ਹੀ ਹੈ ਨਹੀਂਗਾ। ਕਾਰਪੋਰੇਸ਼ਨ ਕੋਲ ਟਾਊਨ ਪਲੈਨਰ ਨਹੀਂ ਹੈ ਕੁਆਲੀਫਾਈਡ, ਕਾਰਪੋਰੇਸ਼ਨ ਕੋਲ ਆਰਕੀਟੈਕਟ ਦੀ ਪੋਸਟ ਹੈ ਨਹੀਂ। ਉੱਨੀ ਸੌ ਇਕਹੱਤਰ ਤੋਂ ਛਿਹੱਤਰ ਦੇ ਵਿੱਚ ਸਾਰੀਆਂ ਨਗਰ ਨਿਗਮਾਂ ਦੇ ਵਿੱਚ ਆਰਕੀਟੈਕਟ ਦੀ ਪੋਸਟ ਸੀ। ਸੋ ਮੈਂ ਸਰਕਾਰ ਨੂੰ ਪੁਰਜੋਰ ਤੁਹਾਡੇ ਮਾਧਿਅਮ ਨਾਲ ਬੇਨਤੀ ਕਰ ਰਿਹਾ ਕਿ ਤੁਸੀਂ ਸਾਰੀਆਂ ਕਾਰਪੋਰੇਸ਼ਨਾਂ ਦੇ ਵਿੱਚ ਆਰਕੀਟੈਕਟ, ਇੰਜੀਨੀਅਰ ਤੇ ਟਾਊਨ ਪਲੈਨਰਾਂ ਦੀਆਂ ਪੋਸਟਾਂ ਭਰ ਕੇ ਇੱਕ ਬੋਰਡ ਬਣਾਓ, ਤਾਂ ਕਿ ਪਲੈਨਿੰਗ, ਡਿਜ਼ਾਈਨਿੰਗ ਔਰ ਐਗਜ਼ੀਕਿਊਸ਼ਨ ਤੁਹਾਡੀ ਸਹੀ ਤਰੀਕੇ ਨਾਲ ਹੋ ਸਕੇ ਔਰ ਮਾਸਟਰ ਪਲਾਨ ਦੀ ਤੁਹਾਨੂੰ ਇਨ ਬਿਨ ਪਾਲਣਾ ਕਰਨੀ ਚਾਹੀਦੀ ਹੈ। ਜਿਹੜੀਆਂ ਅਨਆਥੋਰਾਈਜ਼ਡ ਕਲੋਨੀਆਂ ਦੀ ਪਾਲਿਸੀ ਵੀ ਆਈ ਹੈ, ਅਸੀਂ ਉਹਦਾ ਬਹੁਤ ਸਵਾਗਤ ਕਰਦੇ ਹਾਂ, ਪਰ ਜਿਹੜਾ ਉਹਦਾ ਪ੍ਰੋਸੀਜਰ ਹੈ ਉਹ ਬੜਾ ਉਹ ਲੰਬਾ ਹੈਗਾ। ਸੋ ਮੈਂ ਬੇਨਤੀ ਕਰੂੰਗਾ ਸਰਕਾਰ ਨੂੰ ਵੀ ਤੁਸੀਂ ਇਹ ਜਿਹੜੀ ਪਾਲਿਸੀ ਦਿੱਤੀ ਹੈ, ਇਹਦਾ ਅਸੀਂ ਸਵਾਗਤ ਕਰਦੇ ਹਾਂ ਔਰ ਬਹੁਤ ਵਧੀਆ ਪਾਲਿਸੀ ਹੈ, ਇਹੋ ਜਿਹੀ ਪਾਲਿਸੀ ਆ ਨਹੀਂ ਸਕਦੀ। ਸੋ ਤੁਸੀਂ ਇਹਨੂੰ ਇਨ ਬਿਨ ਆਪਣਾ ਸਟਾਫ ਭਰਤੀ ਕਰਕੇ, ਤੁਹਾਡੇ ਕੋਲੇ ਜੇਈਆਂ ਦਾ ਸਟਾਫ ਨਹੀਂ ਹੈ, ਤੁਹਾਡੇ ਕੋਲੇ ਟਾਊਨ ਪਲਾਨ ਦਾ ਸਟਾਫ ਨਹੀਂ ਹੈ, ਤੁਹਾਡੇ ਕੋਲੇ ਪੂਰਾ ਸਟਾਫ ਨਹੀਂ ਹੈ, ਇਸ ਕਰਕੇ ਕਲੋਨੀ ਜਿੰਨਾ ਕਲੋਨੀਆਂ ਦਾ ਪੈਸਾ ਇਕੱਠਾ ਹੋਣਾ ਉਹਦੇ ਵਿੱਚੋਂ ਤੁਸੀਂ ਐਡਹੌਕ ਸਟਾਫ ਭਰਤੀ ਕਰਕੇ ਇਹਨੂੰ ਤੁਸੀਂ ਇਨ ਬਿਨ ਪਾਲਣਾ ਕਰੋ। ਔਰ ਮੈਂ ਬੇਨਤੀ ਕਰਦਾ ਦੁਬਾਰਾ ਫੇਰ ਕਿ ਮਾਸਟਰ ਪਲਾਨ ਆਫ ਲੁਧਿਆਣੇ ਦੀ ਇਨ ਬਿਨ ਪਾਲਣਾ ਹੋਣੀ ਚਾਹੀਦੀ ਹੈ, ਜਿੱਦਾਂ ਸਾਡੀਆਂ ਤਜਵੀਜ਼ਾਂ ਮਾਸਟਰ ਪਲਾਨ 'ਚ ਦਿੱਤੀਆਂ ਹੋਈਆਂ ਨੇ। ਰੈਕ੍ਰੀਏਸ਼ਨਲ ਜ਼ੋਨ ਹੋਣੇ ਚਾਹੀਦੇ ਨੇ, ਤੁਹਾਡੇ ਖੇਡਾਂ ਦੇ ਜ਼ੋਨ ਹੋਣੇ ਚਾਹੀਦੇ ਨੇ, ਤੁਹਾਡੀ ਪਾਰਕ ਪਾਰਕਾਂ ਹੋਣੀਆਂ ਚਾਹੀਦੀਆਂ ਨੇ। ਇਹ ਸਾਰਾ ਤਾਂ ਅਸੀਂ ਲੁਧਿਆਣਾ ਸਮਾਰਟ ਸਿਟੀ ਬਣਾ ਸਕਾਂਗੇ। ਤੇ ਮੈਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਅੱਛਾ, ਜਿਵੇਂ ਤੁਸੀਂ ਜਿਹੜੀ ਗੱਲ ਕਰਦੇ ਸੀ ਨਕਲੀ ਤੇ ਅਸਲੀ ਟਾਊਨ ਪਲੈਨਰ ਦੀ, ਜੇਕਰ ਐਦਾਂ ਸੌਰੀ ਆਰਕੀਟੈਕਟਸ ਦੀ ਹੈਗੀ ਆ ਵੀ ਉਹਦਾ ਤੁਸੀਂ ਦੱਸ ਵੀ ਦਿੱਤਾ, ਬਹੁਤ ਸਾਰੇ ਕਾਰਨ ਵੀ ਦੱਸੇ ਨੇ ਵੀ ਇਹ ਅੱਜ ਜਿਹੜੀਆਂ ਅਸੀਂ ਖਮਿਆਜੇ ਭੁਗਤ ਰਹੇ ਹਾਂ ਲੁਧਿਆਣੇ ਦੇ ਵਿੱਚ, ਵੱਖ-ਵੱਖ ਚੀਜ਼ਾਂ ਨੂੰ ਤੁਸੀਂ ਬੋਲ ਕੇ ਦੱਸ ਹੀ ਦਿੱਤਾ ਵੀ ਇਹ ਸਾਰੇ ਖਮਿਆਜੇ ਜੇ ਅਸਲੀ ਨਕਲੀ ਦੇ ਆਰਕੀਟੈਕਟ ਦੀ ਵਜ੍ਹਾ ਨਾਲੇ ਭੁਗਤ ਰਹੇ ਹਾਂ, ਤੇ ਫਿਰ ਤੁਸੀਂ ਇਸ ਸੰਬੰਧ ਦੇ ਵਿੱਚ ਕੋਈ ਸੰਘਰਸ਼ ਇਸ ਮਾਮਲੇ ਦੇ ਵਿੱਚ ਕੀਤਾ ਜਾਂ ਫਿਰ ਤੁਹਾਡੀਆਂ ਵੀ ਸਿਰਫ ਤੁਸੀਂ ਵੀ ਗੱਲਾਂ ਤੱਕ ਸੀਮਿਤ ਹੋ?
ਅਸੀਂ ਦੋ ਹਜ਼ਾਰ ਤੋਂ ਹੀ ਅਸੀਂ ਪ੍ਰੈਸ ਵਿੱਚ ਵੀ ਔਰ ਅਖਬਾਰਾਂ ਵਿੱਚ ਵੀ ਅਸੀਂ ਤਕਰੀਬਨ ਹਰੇਕ ਸਾਲ ਜਦੋਂ ਵੀ ਨਵਾਂ ਕਮਿਸ਼ਨਰ ਆਉਂਦਾ ਹੈ, ਕਾਰਪੋਰੇਸ਼ਨ ਦਾ ਆਵੇ ਚਾਹੇ ਗਲਾਡਾ ਦਾ ਆਵੇ, ਸੀਏ ਆਵੇ, ਅਸੀਂ ਉਹਨਾਂ ਨੂੰ ਆਪਣੀ ਐਸੋਸੀਏਸ਼ਨ ਵੱਲੋਂ ਜਾਗਰੂਕ ਕਰਦੇ ਹਾਂ, ਪਰ ਅੱਜ ਤੱਕ ਸਾਨੂੰ ਕੋਈ ਰਿਜ਼ਲਟ ਨਹੀਂ ਮਿਲਿਆ। ਹੁਣ ਅਸੀਂ ਤੁਹਾਡੇ ਮਾਧਿਅਮ ਨਾਲ ਡੀਸੀ ਸਾਹਿਬ ਨੂੰ ਮਿਲਣ ਦਾ ਪ੍ਰੋਗਰਾਮ ਬਣਾਇਆ। ਜੇ ਸਾਡੀ ਨਹੀਂ ਗੱਲ ਸੁਣੂਗੀ ਤਾਂ ਅਸੀਂ ਭੁੱਖ ਹੜਤਾਲ ਡੀਸੀ ਦਫ਼ਤਰ ਤੇ ਰੱਖਾਂਗੇ ਸਾਹਮਣੇ ਕਿ ਲੁਧਿਆਣੇ ਦਾ ਜਿਹੜਾ ਮਾਸਟਰ ਪਲਾਨ ਆ ਉਹਨੂੰ ਇਨ ਬਿਨ ਲਾਗੂ ਕੀਤਾ ਜਾਵੇ ਔਰ ਜੋ ਵੀ ਸਾਡੇ ਪਲੈਨਿੰਗ ਦੇ ਕੰਮ ਨੇ, ਸਾਡੇ ਬੁੱਢੇ ਨਾਲੇ ਦਾ ਜਿਹੜਾ ਸਮੱਸਿਆ ਦਾ ਕੰਮ ਹੈ, ਇਹ ਤਾਂ ਹੀ ਹੋਊਗਾ ਜੇ ਸਾਡੇ ਕੋਲੇ ਕੁਆਲੀਫਾਈਡ ਸਟਾਫ ਹੋਊਗਾ ਔਰ ਅਨਕੁਆਲੀਫਾਈਡ ਜਿਹੜੇ ਬੰਦੇ ਕੰਮ ਕਰਦੇ ਨੇ ਉਹਨਾਂ ਤੇ ਰੋਕ ਲੱਗੂਗੀ। ਜਿਵੇਂ ਝੋਲਾ ਛਾਪ ਡਾਕਟਰਾਂ ਤੇ ਰੋਕ ਲੱਗੀ ਸੀ, ਅੱਜ ਤੱਕ ਕੋਈ ਡਾਕਟਰ ਨੇ ਨਵਾਂ ਝੋਲਾ ਛਾਪ ਨਹੀਂ ਬਣਿਆ। ਇੱਦਾਂ ਜਿਹੜੇ ਸਾਡੇ ਕੁਐਕ ਆਰਕੀਟੈਕਟਸ ਨੇ ਉਹ ਸਾਡਾ ਪਲੈਨਿੰਗ ਤੇ ਡਿਜ਼ਾਈਨਿੰਗ ਖਰਾਬ ਕਰ ਰਹੇ ਨੇ, ਉਹਨਾਂ ਤੇ ਰੋਕ ਲੱਗਣੀ ਬਹੁਤ ਜ਼ਰੂਰੀ ਆ ਜੇ ਤੁਸੀਂ ਲੁਧਿਆਣਾ ਦਾ ਭਲਾ ਚਾਹੁੰਦੇ ਹੋ।
ਅੱਛਾ, ਤੁਸੀਂ ਇਸ ਸੰਬੰਧ ਵਿੱਚ ਕਿਸੇ ਡਿਪਾਰਟਮੈਂਟ ਨੂੰ ਕੋਈ ਕੋਈ ਸ਼ਿਕਾਇਤ ਕੀਤੀ ਆ ਤੇ ਦੋ ਹਜ਼ਾਰ ਤੋਂ ਜੇਕਰ ਤੁਸੀਂ ਲੱਗੇ ਹੋ ਇਸ ਮਾਮਲੇ 'ਚ?
ਹਾਂਜੀ, ਅਸੀਂ ਤਾਂ ਆਪਣੇ ਜੋ ਅਸੀਂ ਤੁਹਾਡਾ ਜਿਹੜਾ ਕਮਿਸ਼ਨਰ ਪੁਲਿਸ ਨੂੰ ਹੁਣ ਅਸੀਂ ਪਿਛਲੇ ਤੋਂ ਪਿਛਲੇ ਜਦੋਂ ਸਾਡੀ ਪ੍ਰਾਈਮ ਮਿਨਿਸਟਰ ਆਫਿਸ ਤੋਂ ਸਾਡੀ ਜੋ ਸ਼ਿਕਾਇਤ ਅਸੀਂ ਦਿੱਤੀ ਸੀਗੀ, ਸਾਡੇ ਆਰਕੀਟੈਕਟ ਨੇ ਟੌਨਿਸ਼ ਵਰਮਾ, ਉਹਨਾਂ ਨੇ ਇੱਕ ਪ੍ਰਾਈਮ ਮਿਨਿਸਟਰ ਨੂੰ ਸ਼ਿਕਾਇਤ ਪਾਈ ਸੀ।
ਨਹੀਂ, ਪ੍ਰਾਈਮ ਮਿਨਿਸਟਰ ਤੋਂ ਪਹਿਲਾਂ ਵੀ ਕਿਸੇ ਨੂੰ ਸ਼ਿਕਾਇਤ ਦਿੱਤੀ ਸੀ?
ਹਾਂਜੀ, ਅਸੀਂ ਮੁੱਖ ਮੰਤਰੀ ਪੰਜਾਬ ਨੂੰ ਤੇ Urban and Housing Development Minister ਨੂੰ ਵੀ ਅਸੀਂ ਸ਼ਿਕਾਇਤ ਦਿੱਤੀ।
ਹਾਂਜੀ।
ਅਸੀਂ ਕਾਰਪੋਰੇਸ਼ਨਾਂ ਦੇ ਜਿੰਨੇ ਵੀ ਕਮਿਸ਼ਨਰ ਆਏ ਨੇ, ਉਹਨਾਂ ਨੂੰ ਸ਼ਿਕਾਇਤ ਦਿੱਤੀ, ਪਰ ਸਾਡੀ ਸੁਣਵਾਈ ਕਿਤੇ ਨਹੀਂ ਹੋਈ।
ਅੱਛਾ, ਫਿਰ ਉਸ ਤੋਂ ਬਾਅਦ ਤੁਸੀਂ ਪ੍ਰਧਾਨ ਮੰਤਰੀ?
ਫਿਰ ਅਸੀਂ ਪ੍ਰਧਾਨ ਮੰਤਰੀ ਨੂੰ ਦਿੱਤੀ। ਪ੍ਰਧਾਨ ਮੰਤਰੀ ਤੋਂ ਹੁਣ ਲੁਧਿਆਣਾ ਕਮਿਸ਼ਨਰ ਸਾਹਿਬ ਐਕਸ਼ਨ ਕਰ ਰਹੇ ਨੇ, ਅਸੀਂ ਉਹਦੇ ਨਾਲ ਸੈਟੀਸਫਾਈਡ ਹਾਂ। ਸਾਨੂੰ ਪਤਾ ਕਿ ਉਹ ਜਿਹੜੇ ਆਪਣੇ ਜਿਨ੍ਹਾਂ ਨੂੰ ਇਨਕੁਆਇਰੀ ਦਿੱਤੀ ਹੈ, ਉਹ ਸਾਡੇ ਸੁਪਰਡੈਂਟ ਆਫ ਪੁਲਿਸ ਹੈੱਡਕੁਆਟਰ, ਉਹ ਸਾਡੀ ਇਨਕੁਆਇਰੀ ਕਰ ਰਹੇ ਨੇ ਔਰ ਕਾਨੂੰਨ ਮੁਤਾਬਕ ਕਰ ਰਹੇ ਨੇ। ਸਾਡੀ ਸੈਟੀਸਫੈਕਸ਼ਨ ਆ ਔਰ ਸਾਨੂੰ ਆਸ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਾਡੇ ਕੁਐਕ ਆਰਕੀਟੈਕਟ ਹੈ, ਉਹਨਾਂ ਦੇ ਦਫ਼ਤਰ ਬੰਦ ਹੋਣਗੇ, ਅਸੀਂ ਉਮੀਦ ਕਰਦੇ ਹਾਂ।
ਅੱਛਾ, ਪੁਲਿਸ ਕਮਿਸ਼ਨਰ ਨੂੰ ਸ਼ਿਕਾਇਤ ਦੇਣ ਦਾ ਕੀ ਇਹਦੇ ਵਿੱਚ ਲੌਜੀਕ ਬਣਦਾ ਸੀਗਾ? ਕਿਉਂਕਿ
This is fraud under ਚਾਰ ਸੌ ਵੀਹ। ਮੈਂ ਆਰਕੀਟੈਕਟ ਹੈ ਨਹੀਂ, ਮੈਂ ਆਪਣੇ ਆਰਕੀਟੈਕਟ ਨੂੰ ਕਹਿਣਾ ਤੇ ਇਹ ਫਰਾਡ ਹੈ ਲੋਕਾਂ ਦੇ ਨਾਲ, ਲੋਕਾਂ ਦੇ ਪੈਸੇ ਨਾਲ ਫਰਾਡ ਹੈ। ਜਦੋਂ ਤੁਹਾਡੀ ਬਿਲਡਿੰਗ ਕੋਲੈਪਸ ਹੋ ਗਈ, ਬਣੀ ਹੋਈ ਬਿਲਡਿੰਗ ਤੁਹਾਡੀ ਕੋਲੈਪਸ ਹੋ ਜਾਂਦੀ ਹੈ, ਉਦੋਂ ਥੱਲੇ ਬੰਦਾ ਆ ਕੇ ਮਰ ਜਾਂਦਾ। ਉਹਦਾ ਇਹ ਸਾਰੇ ਕਾਰਨ ਨੇ। ਜਦੋਂ ਤੁਸੀਂ ਹੈ ਹੀ ਨਹੀਂ, ਤੁਸੀਂ ਡਾਕਟਰ ਹੀ ਹੈ, ਤੁਸੀਂ ਮਰੀਜ਼ ਦਾ ਇਲਾਜ ਕਿੱਥੋਂ ਕਰੋਗੇ? ਤੁਸੀਂ ਆਰਕੀਟੈਕਟ ਹੀ ਹੈ, ਤੁਸੀਂ ਬਿਲਡਿੰਗ ਕਿੱਥੋਂ ਬਣਵਾਓਗੇ?
ਅੱਛਾ, ਤੁਸੀਂ ਆਰਕੀਟੈਕਟ ਕਿਸ ਨੂੰ ਮੰਨਦੇ ਹੋ ਵੀ ਕਿਹੜਾ ਆਰਕੀਟੈਕਟ ਸਹੀ ਆ ਤੇ ਕਿਹੜਾ ਨਕਲੀ ਹੈ?
ਜਿਹੜਾ ਕਾਨੂੰਨ ਮੁਤਾਬਕ ਆਰਕੀਟੈਕਟ ਐਕਟ ਉੱਨੀ ਸੌ ਬਹੱਤਰ ਦੇ ਮੁਤਾਬਕ ਜੋ ਸਾਨੂੰ ਸੰਵਿਧਾਨ ਦੇ ਵਿੱਚ ਆਰਕੀਟੈਕਟ ਦੀ ਪਰਿਭਾਸ਼ਾ, the man who is qualified architect and member Council of Architect, he is only practiced as architect.
ਅੱਛਾ, ਜਿਹੜਾ ਮੈਂਬਰ ਆ ਉਹ ਕੀ ਕੋਈ ਡਿਪਲੋਮਾ ਹੋਲਡਰ ਜਾਂ ਜਿਵੇਂ ਡਰਾਫਟਸਮੈਨ ਹੁੰਦੇ ਨੇ, ਉਸ ਤੋਂ ਬਾਅਦ ਅੱਗੇ ਡਿਪਲੋਮਾ ਹੋਲਡਰ ਆ ਜਾਂਦੇ ਨੇ, ਉਸ ਤੋਂ ਬਾਅਦ ਡਿਗਰੀ ਹੋਲਡਰ ਆ ਜਾਂਦੇ ਨੇ, ਇਹ ਇਹਨਾਂ ਦੇ ਵਿੱਚੋਂ ਕਿਹੜਾ ਉਸ ਕੌਂਸਲ ਦਾ ਮੈਂਬਰ ਬਣ ਸਕਦਾ?
ਜਿਹੜੇ ਕੋਲੇ ਪੰਜ ਸਾਲ ਦੀ ਆਰਕੀਟੈਕਟ ਦੀ ਡਿਗਰੀ ਕੀਤੀ ਹੋਵੇ, ਕੱਲੀ ਓਨਲੀ ਪੰਜ ਸਾਲ ਦੀ, ਨਾ ਟਾਊਨ ਪਲੈਨਰ ਨਾ engineer, only B Arch, Bachelor of Architect ਦੀ ਜਿਹਦੇ ਕੋਲ ਡਿਗਰੀ ਕੀਤੀ ਹੋਵੇ, ਉਹਨੂੰ ਹੀ ਅਸੀਂ ਕਾਉਂਸਲ ਆਫ ਆਰਕੀਟੈਕਟ ਦੀ ਮਾਨਤਾ ਦਿੰਦੇ ਆ ਤੇ ਉਹਦਾ ਨਾਂ ਸਾਡਾ ਕੋਲ ਰਜਿਸਟਰਡ ਹੈ, ਦਿੱਲੀ ਸਾਡੀ ਕਾਉਂਸਲ ਹੈ, ਕਾਉਂਸਲ ਆਫ ਆਰਕੀਟੈਕਟ ਅਸੀਂ ਕਹਿੰਦੇ ਆ, ਆਰਕੀਟੈਕਟ ਐਕਟ ਉੱਨੀ ਸੌ ਬਹੱਤਰ ਦੇ ਅਧੀਨ ਬਣੀ ਹੋਈ ਹੈ। ਉਹਦੇ ਜਿਹੜਾ ਮੈਂਬਰ ਆ, ਹੀ is architect.
ਮਤਲਬ ਪੈਰਾਮੀਟਰ ਆ ਇਹ ਡਿਗਰੀ ਜਿਹੜੀ ਪੈਰਾਮੀਟਰ ਆ ਕਿਸੇ ਦਾ ਆਰਕੀਟੈਕਟ ਹੋਣ ਦਾ।
ਹਾਂ, ਜਿਹੜਾ ਜਿਹਦਾ ਨਾਂ ਕਾਉਂਸਲ ਆਫ ਆਰਕੀਟੈਕਟ ਦੇ ਰਜਿਸਟਰ ਵਿੱਚ ਦਰਜ ਹੈ, he is prescribed as architect and practice in the all over the world.
ਅੱਛਾ, ਕਿੰਨੇ ਕੁ ਲੁਧਿਆਣੇ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਬਾਹਰ ਪੂਰੇ ਪੰਜਾਬ ਦੀ ਨਾ ਕਰੀਏ ਤਾਂ ਲੁਧਿਆਣੇ ਦੇ ਵਿੱਚ ਕਿੰਨੇ ਕੁ ਆਰਕੀਟੈਕਟ ਤੇ ਕਿੰਨੇ ਕੁ ਆਰਕੀਟੈਕਟ?
ਸਾਡੇ ਦੋ ਵਿੰਗ ਨੇ, ਇੱਕ ਇੰਡੀਅਨ ਇੰਸਟੀਚਿਊਟ ਆਫ ਆਰਕੀਟੈਕਟਸ ਤੇ ਇੱਕ ਲੁਧਿਆਣਾ ਆਰਕੀਟੈਕਟ ਐਸੋਸੀਏਸ਼ਨ। ਸਾਡੇ ਇੱਕ ਸੌ ਬਹੱਤਰ ਮੈਂਬਰ ਨੇ ਤੇ ਅਸੀਂ ਦੋਹਾਂ ਐਸੋਸੀਏਸ਼ਨਾਂ ਇਹ ਕੰਬਾਈਨਡ ਹੋ ਕੇ, ਰਲ ਕੇ ਅਸੀਂ ਇਸ ਸੰਘਰਸ਼ ਦੇ ਵਿੱਚ ਅਸੀਂ ਕਰ ਰਹੇ ਹਾਂ, Indian Institute of Architects Ludhiana Chapter and Ludhiana Architect Association. ਅਸੀਂ ਇਸ ਮੁੱਦੇ ਤੇ ਅਵੇਅਰ ਹਾਂ ਔਰ ਅਸੀਂ ਕੰਮ ਕਰ ਰਹੇ ਹਾਂ, ਅਥਾਰਟੀ ਦੇ ਧਿਆਨ ਵਿੱਚ ਲਿਆ ਰਹੇ ਹਾਂ ਵੀ ਇਸ ਮੁੱਦੇ ਨੂੰ ਤੁਸੀਂ ਕਾਨੂੰਨ ਮੁਤਾਬਕ ਜੋ ਬਣਦਾ ਹੈ ਉਸ ਸੰਵਿਧਾਨ ਮੁਤਾਬਕ ਕੀਤਾ ਜਾਵੇ।
ਅੱਛਾ, ਲੁਧਿਆਣੇ ਦੇ ਵਿੱਚ ਪਿੱਛੇ ਜੇ ਪੁਲ ਦੀ ਇੱਕ ਆਇਆ ਸੀ, ਪੁਲ ਡਿੱਗਣ ਦਾ ਮਾਮਲਾ ਆਇਆ ਸੀ ਵੀ ਥੋੜਾ ਜਿਹਾ ਉਹਦਾ ਹਿੱਸਾ ਡਿੱਗਿਆ ਸੀਗਾ ਗਿੱਲ ਰੋਡ ਤੇ, ਇਹ ਕੀ ਉਹ ਆਰਕੀਟੈਕਟਸ ਦਾ ਬਣਾਇਆ ਸੀ ਕਿ ਕੁਐਪਸ ਆਖ ਜਾਣ ਕੇ ਖੁਦ ਆਪਣੇ ਆਪ ਆਰਕੀਟੈਕਟ ਬਣੇ ਨੇ ਉਹਨਾਂ ਦਾ ਬਣਾਇਆ ਸੀ?
ਉਹ ਨੈਸ਼ਨਲ ਰੋਡ ਅਥਾਰਟੀ ਵੱਲੋਂ ਉਹ ਬਣਾਇਆ ਗਿਆ ਪੁਲ, ਉਹਦੇ ਵਿੱਚ ਇੰਜੀਨੀਅਰਸ ਦੀ ਕੋਈ ਨਹੀਂ। ਚਲੋ ਕਿਸੇ ਵੀ ਜਦੋਂ ਅਸੀਂ ਕੰਮ ਕਰਦੇ ਹਾਂ, ਜਿਹੜਾ ਬੰਦਾ ਕੰਮ ਕਰਦਾ ਉਹ ਤੋਂ ਗਲਤੀ ਹੁੰਦੀ ਹੈ। ਜੇ ਉਹ ਚੂਹਿਆਂ ਦੇ ਖੁੱਡਾਂ ਪੈਣ ਦੇ ਨਾਲ ਕਾਰਪੋਰੇਸ਼ਨ ਨੇ ਅਵੇਅਰ ਨਹੀਂ ਕੀਤਾ ਤਾਂ ਉਹ ਇੱਕ ਵੱਡੀ ਸਮੱਸਿਆ ਬਣ ਗਿਆ। ਤੇ ਮੇਰੀ ਗੁਜ਼ਾਰਿਸ਼ ਇਹੀ ਹੈ ਵੀ ਜਿਹੜੀਆਂ ਬਿਲਡਿੰਗਾਂ ਠੇਕੇਦਾਰ ਬਣਾਉਂਦੇ ਨੇ, ਉਹ ਕੁਆਲੀਫਾਈਡ ਠੇਕੇਦਾਰ ਬਣਾਉਂਦੇ ਨੇ ਔਰ ਕੁਆਲੀਫਾਈਡ ਇੰਜੀਨੀਅਰ ਹੁੰਦੇ ਨੇ। ਪੁਲ ਬਣਦੇ ਨੇ ਜਾਂ ਸਾਡੇ ਹੋਰ ਵੱਡੇ ਪ੍ਰੋਜੈਕਟ ਹੁੰਦੇ ਨੇ, ਉਹ ਕੋਈ ਕੁਐਕਸ ਨਹੀਂ ਬਣਾਉਂਦਾ, ਉਹ ਸਾਡੇ ਕੁਆਲੀਫਾਈਡ ਸਟਾਫ ਹੀ ਬਣਾਉਂਦਾ ਔਰ ਕੁਆਲੀਫਾਈਡ ਜਿਹੜਾ ਸਟਾਫ ਆ ਅੰਡਰ ਉਹ ਸਾਡੇ ਡਿਪਾਰਟਮੈਂਟਸ ਦੇ ਅੰਡਰ ਬਣਾਉਂਦਾ। ਸੋ ਇਸ ਕਰਕੇ ਉਹਦੇ ਵਿੱਚ ਕੋਈ ਉਹਨਾਂ ਦੀ ਨਹੀਂ ਹੈ।
ਅੱਛਾ, ਇਹ ਜਿਵੇਂ ਨਗਰ ਤੁਸੀਂ ਦੱਸਿਆ ਵੀ ਨਗਰ ਨਿਗਮ ਪੁੱਡਾ, ਇਹਨਾਂ ਦੇ ਵਿੱਚ ਜਿਹੜੇ ਪਹਿਲਾਂ ਆਰਕੀਟੈਕਟਸ ਦੀ ਜਿਹੜੀ ਪਦਵੀ ਹੁੰਦੀ ਸੀਗੀ, ਅਸਾਮੀਆਂ ਹੁੰਦੀਆਂ ਸੀਗੀਆਂ, ਇਹ ਖਤਮ ਕਰਨ ਦਾ ਕੀ ਕਾਰਨ ਹੋ ਸਕਦਾ ਔਰ ਖਮਿਆਜਾ ਦਾ ਆਪਾਂ ਕੀ ਭੁਗਤ ਰਹੇ ਹਾਂ?
ਇਹ ਤੁਸੀਂ ਦੇਖੋ, ਜਿੰਨਾ ਚਿਰ ਇਹ ਅਸਾਮੀਆਂ ਰਹੀਆਂ, ਮੈਂ ਤੁਹਾਨੂੰ ਮਿਸਾਲ ਦੇ ਕੇ ਗੱਲ ਕਰ ਰਿਹਾ ਕਿ ਇਕਹੱਤਰ ਤੋਂ ਲੈ ਕੇ ਛਿਹੱਤਰ ਤੱਕ ਐਚ ਐਸ ਸਹਿਗਲ, ਮਹਿਰੂਮ ਐਚ ਐਸ ਸਹਿਗਲ ਆਰਕੀਟੈਕਟ ਸੀ ਕਾਰਪੋਰੇਸ਼ਨ ਦੇ, ਮੈਂ ਉਹਨਾਂ ਕੋਲ ਜਾਂਦਾ ਰਿਹਾ ਨਕਸ਼ੇ ਪਾਸ ਕਰਾਉਣ ਵਾਸਤੇ। ਤੇ ਇੱਦਾਂ ਹੀ ਸਾਰੀਆਂ ਕਾਰਪੋਰੇਸ਼ਨਾਂ ਦੇ ਵਿੱਚ ਆਰਕੀਟੈਕਟ ਦੀਆਂ ਪੋਸਟਾਂ ਸੀ ਔਰ ਇੰਪਰੂਵਮੈਂਟ ਟਰਸਟ ਦੇ ਵਿੱਚ ਵੀ ਆਰਕੀਟੈਕਟ ਦੀ ਪੋਸਟ ਸੀ। ਤੇ ਤੁਸੀਂ ਦੇਖੋ ਵੀ ਜਿੰਨੀਆਂ ਕਲੋਨੀਆਂ ਬਣੀਆਂ ਨੇ, ਤੁਸੀਂ ਲਾ ਲਓ ਭਾਈ ਰਣਧੀਰ ਸਿੰਘ ਨਗਰ ਲਾ ਲਓ, ਸ਼ਹੀਦ ਭਗਤ ਸਿੰਘ ਨਗਰ ਲਾ ਲਓ, ਕਿਚਲੂ ਨਗਰ ਲਾ ਲਓ, ਰਾਜਗੁਰੂ ਨਗਰ ਲਾ ਲਓ, ਟਰੱਕ ਸਟੈਂਡ ਲਾ ਲਓ, ਮੋਤੀ ਨਗਰ ਲਾ ਲਓ, ਜਿੰਨੀਆਂ ਵੀ ਟਰਸਟ ਦੀਆਂ ਸਕੀਮਾਂ ਨੇ ਇਹ ਆਰਕੀਟੈਕਟਸ ਨੇ ਬਣਾਈਆਂ, ਟਾਊਨ ਪਲੈਨਰ ਨੇ ਬਣਾਈਆਂ। ਮੈਂ ਤਾਂ ਕਹਿੰਦਾ ਗਿਆਨੀ ਜੈਲ ਸਿੰਘ ਵਰਗਾ ਚੀਫ ਮਿਨਿਸਟਰ, ਸ਼ਿਵ ਸਿੰਘ ਵਰਗਾ ਚੇਅਰਮੈਨ ਔਰ ਡੀਟੀ ਭੋਗਲ ਸਾਹਿਬ ਭੋਗਲ ਸਾਹਿਬ ਵਰਗਾ ਸਾਨੂੰ ਡਿਸਟ੍ਰਿਕਟ ਟਾਊਨ ਪਲੈਨਰ ਨਹੀਂ ਮਿਲਣਾ। ਕੋਈ ਨਜਾਇਜ਼ ਉਸਾਰੀ ਨਹੀਂ ਸੀ ਹੁੰਦੀ, ਕੋਈ ਨਜਾਇਜ਼ ਕਲੋਨੀ ਨਹੀਂ ਸੀ ਬਣਦੀ। ਮੇਰਾ ਸਵਾਲ ਆ ਤੁਹਾਡੇ ਤੇ ਵੀ ਉੱਨੀ ਸੌ ਪਚਾਨਵੇਂ ਦੇ ਵਿੱਚ ਪਪਰਾ ਐਕਟ ਆਇਆ ਕਿ ਤੁਸੀਂ ਕਲੋਨੀ ਨਹੀਂ ਬਣਾ ਸਕਦੇ, ਤੇ ਉਸ ਤੋਂ ਬਾਅਦ ਕਿੰਨੀਆਂ ਕਲੋਨੀਆਂ ਬਣ ਗਈਆਂ? ਗਵਰਨਮੈਂਟ ਨੂੰ ਪਾਲਿਸੀ ਲਿਆਉਣੀ ਪਈ। ਇਟ ਮੀਨ ਸਾਡੇ ਜਿਹੜੀਆਂ ਅਥਾਰਟੀਆਂ ਨੇ ਉਹੀ ਬਣਵਾਉਂਦੀਆਂ ਨੇ। ਸੋ ਇਸ ਕਰਕੇ ਇਹ ਵੱਲ ਧਿਆਨ ਦੇਣਾ ਚਾਹੀਦਾ ਵੀ ਜਿਵੇਂ ਸਾਡੀ ਹੁਣ ਪਾਲਿਸੀ ਆਈ ਹੈ, ਉਸ ਤੋਂ ਬਾਅਦ ਸਾਡੇ ਕੋਈ ਪਾਲਿਸੀ ਆਉਂਦੀ ਲੋੜ ਨਾ ਪਵੇ। ਇੱਦਾਂ ਸ਼ਹਿਰ ਦੇ ਵਿੱਚ ਹੁਣ ਪਾਲਿਸੀ ਦਿੱਤੀ ਆ ਸਿੱਧੂ ਸਾਹਿਬ ਨੇ, ਵਧੀਆ ਪਾਲਿਸੀ ਦਿੱਤੀ ਆ, ਅਸੀਂ ਉਹਨੂੰ welcome ਕਰਦੇ ਆ ਵੀ ਜਿਹੜਾ ਤਾਂ ਤੁਹਾਡਾ ਕੰਪਰੋਮਾਈਜ਼ ਹੁਣ ਕਰ ਲਓ ਤੇ ਗਾਹਾਂ ਤਾਂ ਸੰਭਾਲੋ, ਆਉਣ ਵਾਲੇ ਪੰਜਾਹ ਸਾਲ ਤਾਂ ਸੰਭਾਲੋ।
ਅੱਛਾ, ਇਹ ਅਸਾਮੀ ਖਤਮ ਕਰਨਾ ਇਹਨਾਂ ਡਿਪਾਰਟਮੈਂਟਾਂ ਦੇ ਵਿੱਚ ਜਿਹੜਾ ਭ੍ਰਿਸ਼ਟਾਚਾਰ ਆ ਉਹ ਕਿੰਨੀ ਹੱਦ ਤੱਕ ਵਧੇਗਾ?
ਬਹੁਤ ਜੀ, ਨਾ ਹੀ ਪੁੱਛੋ ਤਾਂ ਚੰਗਾ।
ਅੱਛਾ ਜੀ, ਚਲੋ ਠੀਕ ਜੀ। ਕਰਮਜੀਤ ਸਿੰਘ ਜੀ, ਤੁਸੀਂ ਇਸ ਮਾਮਲੇ 'ਚ ਬਹੁਤ ਜ਼ਿਆਦਾ ਜਿਹੜੀਆਂ ਆਰਕੀਟੈਕਟ ਜਿਹੜੇ ਅਸਲੀ ਆਰਕੀਟੈਕਟ ਤੇ ਨਕਲੀ ਆਰਕੀਟੈਕਟ, ਕਿਉਂਕਿ ਸਾਨੂੰ ਵੀ ਪਤਾ ਨਹੀਂ ਸੀਗਾ ਵੀ ਇਹ ਅਸਲੀ ਅਤੇ ਨਕਲੀ ਆਰਕੀਟੈਕਟ ਵੀ ਹੁੰਦੇ ਨੇ। ਤੁਹਾਡੇ ਮਾਧਿਅਮ ਤੋਂ ਅਸੀਂ ਦਰਸ਼ਕਾਂ ਨੂੰ ਵੀ ਇਸ ਬਾਰੇ ਜਾਣਕਾਰੀ ਕਰਾਵਾਂਗੇ, ਕਿਉਂਕਿ ਉਹ ਆਪਣਾ ਜਿਹੜਾ ਸੁਪਨਿਆਂ ਦਾ ਘਰ ਬਣਾ ਰਹੇ ਨੇ, ਚਾਹੇ ਕੋਈ ਇਮਾਰਤ, ਮਾਲ ਜਾਂ ਫੈਕਟਰੀ ਜਾਂ ਕੋਈ ਵੀ ਹੋਰ ਜਿਹੜੀ ਚੀਜ਼ ਬਣਾ ਰਹੇ ਨੇ, ਵੀ ਉਹਦੇ ਵਿੱਚ ਇਹ ਚੀਜ਼ ਦਾ ਧਿਆਨ ਰੱਖਣ ਤਾਂ ਕਿ ਕਿਸੇ ਵੀ ਪ੍ਰਕਾਰ ਦਾ ਨੁਕਸਾਨ ਨੁਕਸਾਨ ਨਾ ਹੋਵੇ। ਕੈਮਰਾਮੈਨ ਰਵੀ ਗਰਗ ਨਾਲ ਗੁਰਪ੍ਰੀਤ ਸਿੰਘ ਮਹਿਦੂਦਾ ਦੀ ਰਿਪੋਰਟ, ਲੁਧਿਆਣਾ।